ਕੀ ਹਾਲ ਚਾਲ ਜੀ ਸਾਰਿਆਂ ਦਾ? ਅੱਜ ਆਪਾਂ ਲੈ ਕੇ ਆਏ ਹਾਂ ਸੋਨਾਲੀਕਾ 750 RX, 2017 model tractor ਹੈ। ਇੰਜਨ ਗੇਅਰ ਦਾ ਓਕੇ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਰੰਗ ਪੇਂਟ ਸਾਰਾ ਓਰੀਜਨਲ ਆ। ਬਹੁਤ ਹੀ ਸੋਹਣੀ ਕੰਡੀਸ਼ਨ ਟਰੈਕਟਰ, ਬਹੁਤ ਹੀ ਘੱਟ ਚੱਲਿਆ ਹੋਇਆ। 80-85 ਪੈਸੇ ਟਾਇਰ ਪਏ ਹੋਏ ਨੇ ਜੀ। ਜਿਸ ਕਿਸੇ ਵੀਰ ਨੂੰ ਲੈਣਾ ਹੋਵੇ, ਆਪਾਂ ਵੀਰ ਦਾ ਨੰਬਰ ਮੈਂਸ਼ਨ ਕੀਤਾ, ਤੁਸੀਂ ਕਾਲ ਕਰ ਸਕਦੇ ਹੋ। ਅੱਗੇ ਆਪਾਂ ਲੈ ਕੇ ਆਏ ਅਰਜਨ 605 ਜੀ, 2011 ਮਾਡਲ ਟਰੈਕਟਰ ਹੈ। ਟਾਇਰ ਇਹਦੇ ਨਿਊ ਪਾਏ ਹੋਏ ਨੇ ਜੀ। ਇੰਜਨ ਗੇਅਰ ਦਾ ਓਕੇ ਆ। ਰੰਗ ਪੇਂਟ ਸਾਰਾ ਓਰੀਜਨਲ ਟਰੈਕਟਰ ਦਾ ਜੀ। ਬਹੁਤ ਹੀ ਘੱਟ ਚੱਲਿਆ, ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ ਜੀ। ਜਿਸ ਕਿਸੇ ਵੀਰ ਨੇ ਵੀ ਲੈਣਾ ਹੋਵੇ, ਆਪਾਂ ਵੀਰ ਦਾ ਵੀਡੀਓ 'ਚ ਨੰਬਰ ਮੈਂਸ਼ਨ ਕੀਤਾ ਹੋਇਆ, ਤੁਸੀਂ ਕਾਲ ਕਰ ਸਕਦੇ ਹੋ। ਬਾਕੀ ਜਾਣਕਾਰੀ ਤੁਸੀਂ ਵੀਰਾਂ ਤੋਂ ਪ੍ਰਾਪਤ ਕਰ ਸਕਦੇ ਹੋ। ਬਹੁਤ ਹੀ ਘੱਟ ਚੱਲਿਆ ਟਰੈਕਟਰ ਹੈ। ਫਾਈਬਰ ਦੀ ਛਤਰੀ ਲੱਗੀ ਹੋਈ ਹੈ, ਘੋੜਾ ਬੰਪਰ ਲੱਗਿਆ ਹੋਇਆ ਜੀ। ਇੱਕ ਆਪਾਂ ਲੈ ਕੇ ਆਏ ਸਵਰਾਜ ਹੋਰ ਜੀ 855, 2019 ਮਾਡਲ ਟਰੈਕਟਰ ਹੈ ਜੀ। ਪੰਜਾਬ ਨੰਬਰ ਹੈ, ਫਸਟ ਓਨਰ ਟਰੈਕਟਰ, ਬਹੁਤ ਹੀ ਸੋਹਣੀ ਕੰਡੀਸ਼ਨ ਟਰੈਕਟਰ, ਬਹੁਤ ਹੀ ਘੱਟ ਚੱਲਿਆ ਹੋਇਆ। ਫਾਈਬਰ ਦੀ ਛਤਰੀ ਲੱਗੀ ਹੋਈ ਹੈ ਜੀ। ਰੰਗ ਪੇਂਟ ਸਾਰਾ ਓਰੀਜਨਲ ਆ। ਟਾਇਰ ਇਹਦੇ 85-90 ਪੈਸੇ ਟਾਇਰ ਪਏ ਹੋਏ ਨੇ। ਬਹੁਤ ਹੀ ਸੋਹਣੀ ਕੰਡੀਸ਼ਨ ਟਰੈਕਟਰ ਪਿਆ, ਰੰਗ ਪੇਂਟ ਸਾਰਾ ਓਰੀਜਨਲ ਆ, ਰੰਗ ਇੰਜਨ ਗੇਅਰ ਦਾ ਓਕੇ ਹੈ ਜੀ। ਜਿਸ ਕਿਸੇ ਵੀਰ ਨੂੰ ਲੈਣਾ ਹੋਵੇ, ਆਪਾਂ ਵੀਡੀਓ 'ਚ ਵੀਰ ਦਾ ਨੰਬਰ ਮੈਂਸ਼ਨ ਕੀਤਾ, ਤੁਸੀਂ ਕਾਲ ਕਰ ਸਕਦੇ ਹੋ। ਅੱਗੇ ਆਪਾਂ ਲੈ ਕੇ ਆਏ ਸੋਨਾਲੀਕਾ RX 745, 2014 model tractor ਹੈ। ਪੰਜਾਬ ਨੰਬਰ ਹੈ ਜੀ। 80 ਪੈਸੇ ਟਾਇਰ ਪਏ ਹੋਏ ਨੇ। ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ ਹੈ। ਰੰਗ ਪੇਂਟ ਸਾਰਾ ਓਰੀਜਨਲ ਹੈ, ਇੰਜਨ ਗੇਅਰ ਦਾ ਓਕੇ ਟਰੈਕਟਰ ਹੈ ਜੀ। ਜਿਸ ਕਿਸੇ ਵੀਰ ਨੇ ਵੀ ਲੈਣਾ ਹੋਵੇ, ਆਪਾਂ ਵੀਰ ਦਾ ਵੀਡੀਓ 'ਚ ਨੰਬਰ ਮੈਂਸ਼ਨ ਕੀਤਾ, ਤੁਸੀਂ ਕਾਲ ਕਰ ਸਕਦੇ ਹੋ। ਅੱਗੇ ਆਪਾਂ ਲੈ ਕੇ ਆਏ ਇੱਕ ਹੋਰ ਸਵਰਾਜ 855 ਜੀ, 2019 ਮਾਡਲ ਟਰੈਕਟਰ ਵੀ, ਪੰਜਾਬ ਨੰਬਰ ਟਰੈਕਟਰ ਹੈ, ਮੁਕਤਸਰ ਦਾ ਨੰਬਰ ਆ। ਇੰਜਨ ਗੇਅਰ ਦਾ ਓਕੇ ਆ, ਫਸਟ ਓਨਰ ਟਰੈਕਟਰ ਹੈ। ਜਿਸ ਕਿਸੇ ਵੀਰ ਨੇ ਵੀ ਲੈਣਾ ਹੋਵੇ, ਆਪਾਂ ਵੀਰ ਦਾ ਵੀਡੀਓ 'ਚ ਨੰਬਰ ਮੈਂਸ਼ਨ ਕੀਤਾ ਹੋਇਆ, ਤੁਸੀਂ ਕਾਲ ਕਰ ਸਕਦੇ ਹੋ। ਹੋਰ ਵੀਡੀਓ ਦੇਖਣ ਲਈ ਆਪਣਾ YouTube channel subscribe ਕਰੋ ਜੀ। ਧੰਨਵਾਦ ਸਾਰਿਆਂ ਦਾ।